ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਲਓ ਬਈ, ਅੱਜ ਆਪਾਂ ਘਰ ਦੇ ਕੰਮ ਛੇਤੀ ਨਿਬੇੜ ਲਏ ਸੀ ਕਿਉਂਕਿ ਛੇਤੀ ਉੱਠੇ ਸੀ, ਨਹੀਂ ਤਾਂ ਆਪਾਂ ਲੇਟ ਹੋ ਜਾਂਦੇ ਹੁੰਦੇ ਆ। ਅੱਜ ਆਪਣੇ ਕੋਲੇ ਬ੍ਰਾਈਡਲ ਦਾ ਕੰਮ ਸੀ ਔਰ ਨਾਨ ਬ੍ਰਾਈਡਲ ਸੀ। ਉਹ 6-7 ਜਾਣੇ ਸੀਗੇ, ਮੈਨੂੰ ਆਏ ਸੀਗੇ ਉਹ ਤੇ ਵੀ ਆ ਜਾਣਗੇ 3-4 ਵਜੇ। ਪਹਿਲਾਂ ਕਹਿੰਦੇ ਦੀਦੀ ਅਸੀਂ 3-4 ਵਜੇ ਆ ਜਾਵਾਂਗੇ, ਪਰ ਉਹ ਆਏ ਨਹੀਂ ਗੇ। ਫਿਰ ਆਪਾਂ ਸਾਰੇ ਘਰ ਦੇ ਕੰਮ ਨਿਬੇੜ ਲਏ। ਚੰਨ ਨੂੰ ਰੈਡੀ ਕਰਾਂਗੇ। ਚੰਨ ਨੂੰ ਰੈਡੀ ਕਰਕੇ ਸਕੂਲ ਤੋਰ ਕੇ ਆਪਾਂ ਵੀ ਜਾਣਾ ਮੈਰਿਜ ਤੇ। ਦਿਖਾਵਾਂਗੇ ਤੁਹਾਨੂੰ ਲੁੱਕ ਬ੍ਰਾਈਡਲ ਦੀ ਵੀ ਦਿਖਾਵਾਂਗੇ, ਆਪਣੀ ਵੀ ਦਿਖਾਵਾਂਗੇ ਵੀ ਆਪਾਂ ਕਿਹੜਾ ਸੂਟ ਪਾਇਆ, ਕਿੱਦਾਂ ਰੈਡੀ ਹੋਏ। ਆਪਣੇ ਬਈ ਫਰੈਂਡ ਦਾ ਹੀ ਵਿਆਹ ਹੈਗਾ, ਉੱਥੇ ਜਾਵਾਂਗੇ। ਦੱਸਿਓ ਕਮੈਂਟਾਂ ਦੇ ਵਿੱਚ, ਜਦੋਂ ਆਪਾਂ ਤੁਹਾਨੂੰ ਬ੍ਰਾਈਡਲ ਦੀ ਲੁੱਕ ਇੰਸਟਾ ਤੇ ਵੀ ਦਿਖਾਵਾਂਗੇ, YouTube ਤੇ ਵੀ। ਸਾਰੇ ਜਣੇ ਨੇ ਕਮੈਂਟ ਜ਼ਰੂਰ ਕਰਨੇ ਆ ਵੀ ਕਿੱਦਾਂ ਲੱਗੀ ਲੁੱਕ ਤੁਹਾਨੂੰ। ਪਹਿਲਾਂ ਆਪਾਂ ਚੰਨਵੀਰ ਦਾ ਕੰਮ ਵੱਡਾ ਹੁੰਦਾ, ਇਹਨੂੰ ਰੈਡੀ ਸ਼ੈਡੀ ਕਰ ਦਈਏ, ਕਿਉਂਕਿ ਚੰਨਵੀਰ ਦੇ ਸਕੂਲ ਜਾਣ ਵੇਲੇ ਨਾ ਪਿੱਸੂ ਪੈ ਜਾਂਦੇ ਆ। ਠੂਸੂ ਠੂਸੂ ਕਰੀ ਜਾਂਦਾ ਪਿੱਛੇ ਬੈਠਾ ਵੀ ਜਾਣਾ ਨਹੀਂ ਸਕੂਲ।
ਅੱਜ ਤਾਂ ਵਿਆਹ ਤੇ ਜਾਣਾ।
ਪੱਕੇ ਪੇਪਰ ਆ ਪੁੱਤ ਤੇਰੇ। ਵਿਆਹ 'ਚ ਆਪਾਂ 2:30-3 ਵਜੇ ਜਾਵਾਂਗੇ ਉਹਨਾਂ ਨੂੰ ਤਿਆਰ ਕਰਕੇ।
2:30 ਵਜੇ, 1:30 ਵਜੇ ਨਹੀਂ ਜਾਣਾ।
ਦੇਖੋ, ਸੁਣੀ ਚੱਲਿਓ ਗੱਲਾਂ ਇਹਦੀਆਂ।
ਮੈਂ ਨਹੀਂ।
ਮਿਲਦੇ ਆ ਬਾਈ ਆਪਾਂ ਤੁਹਾਨੂੰ ਦੁਕਾਨ ਤੇ ਜਾ ਕੇ।
ਹਾਂਜੀ ਦੀ, ਹੋ ਗਏ ਡਰਾਈ ਤੁਹਾਡੇ ਹੇਅਰ?
ਹਾਂ ਜੱਸੇ, ਆਪ ਤੋਂ ਬਾਹਲੀ ਛੇਤੀ ਹੁੰਦੇ ਆ ਜੱਸੇ। ਤੁਸੀਂ ਵੀ ਹੈੱਡ ਵਾਸ਼ ਘਰੋਂ ਕਰਕੇ ਆਇਓ ਨਾ?
ਸਹੀ ਹੈ ਦੀਦੀ, ਦੂਜੇ ਬੰਦੇ ਤੋਂ ਮੈਂ ਤਾਂ ਘਰੋਂ ਕਰਕੇ ਜੀ, ਹਾਂਜੀ।
ਇੱਥੋਂ ਕਰਨਾ ਸੀਗਾ। ਲੋ ਬਈ, ਪਹੁੰਚ ਗਏ ਸੀ ਆਪਾਂ ਆਪਣੀ ਦੁਕਾਨ ਤੇ। ਬਸ ਸਾਡੇ ਨਾਲ ਬਾਹਲੀ ਮਾੜੀ ਹੋਈ, 5 ਵਜੇ, 4-5 ਵਜੇ ਕਹਿ ਕੇ 8:30, 9 ਵੱਜ ਗਏ।
ਸੱਚੀ। 9 ਵੱਜ ਗਏ।
ਦੇਖ ਲਓ।
ਹਾਂਜੀ।
ਚੱਲ ਕੋਈ ਨਾ, ਆਪਦੇ ਆ ਤਾਂ ਕਰਕੇ ਬਖਸ਼ ਦਿੰਦੇ ਹੁੰਦੇ ਆ।
ਸਹੀ ਗੱਲ ਆ ਜੀ।
ਜੁੜੇ ਰਹੀਓ ਆਪਣੇ ਬਲੌਗ ਦੇ ਨਾਲ, ਤੁਹਾਨੂੰ ਵਿਆਹ ਵੀ ਦਿਖਾਵਾਂਗੇ ਜੇ ਜਾਇਆ ਗਿਆ ਤਾਂ।
ਹਾਂ ਜਾ, ਗੱਲ ਤਾਂ ਉਹੀ ਹੈ ਜੀ।
ਜੇ ਜਾਇਆ ਗਿਆ ਨਾ ਤਾਂ ਤੁਹਾਨੂੰ ਵਿਆਹ ਵੀ ਦਿਖਾਵਾਂਗੇ।
ਹੂੰ। ਸਹੀ ਹੈ ਜੀ।
7-8 ਜਾਣੇ ਆ ਉਹ ਤਿਆਰ ਹੋਣ ਵਾਲੇ, ਨੌਵੀਂ ਬ੍ਰਾਈਡਲ ਆ।
ਹੂੰ। ਨੌਵੀਂ ਬ੍ਰਾਈਡਲ ਆ।
ਆਪਾਂ ਉਹਦੀ ਡੈਂਟਿੰਗ ਫੈਂਟਿੰਗ ਸਵੇਰੇ ਸਟਾਰਟ ਕਰਤੀ, ਮੈਂ ਕਿਹਾ ਵਿਆਹ ਜਾਣਾ।
ਸਹੀ ਹੈ ਜੀ।
ਤੁਹਾਡੇ ਵੀਰੇ ਨੂੰ ਬਹੁਤ ਬੁਖਾਰ ਹੋਇਆ ਪਿਆ, ਬਾਹਲਾ ਜ਼ਿਆਦਾ ਹੋਇਆ ਪਿਆ।
ਹੋਰ ਉਹ ਤਾਂ ਹੂੰ। ਬੁਖਾਰ ਤਾਂ ਪਤਾ ਨਹੀਂ ਕੀ ਦੀਦੀ, ਬਿਮਾਰ ਆ ਜਿਹਾ ਹੀ ਆ।
ਬਿਮਾਰ ਆ, ਹਾਂ, ਇਨਫੈਕਸ਼ਨ ਵੀ ਹੋ ਜਾਂਦੀ ਹੈ ਇਹਨਾਂ ਨੂੰ, ਕੁਛ ਆਪਰੇਸ਼ਨ ਕਰਕੇ ਹੋਇਆ ਪਿਆ ਇੱਕ, ਉਹਦੇ ਕਰਕੇ ਵੀ ਹੋਇਆ ਪਿਆ।
ਹਾਂ, ਸਾਰਿਆਂ ਨੂੰ ਇਨਫੈਕਸ਼ਨ। ਹੂੰ।
ਅਸੀਂ ਆਪਦੀ ਡੈਂਟਿੰਗ ਫੈਂਟਿੰਗ ਆਪ ਹੀ ਕਰ ਲੈਂਦੇ ਹੁੰਦੇ ਆ ਜਾਂ ਜੱਸੇ ਕਰਦੀ ਹੁੰਦੀ ਆ।
ਸਹੀ ਗੱਲ ਆ ਜੀ।
ਜੱਸੇ ਤੇ ਜਾਊਗੀ ਵਿਆਹ 'ਚ ਨੀਲਾ ਸੂਟ ਪਾ ਕੇ, ਲਾਲ ਤੇ ਨੀਲਾ ਪਾਵਾਂਗੇ ਅਸੀਂ ਹਾਰ ਵਾਲਾ।
ਨੀਲਾ ਨੀ ਦੀਦੀ, ਮੇਰਾ ਤਾਂ ਹੈਗਾ ਪਰਪਲ ਕਲਰ ਆ।
ਪਰਪਲ ਆ?
ਹਾਂ।
ਅੱਛਾ, ਬਲੂ ਤੁਸੀਂ ਉਹਨਾਂ ਦੇ ਵਿਆਹ 'ਚ ਪਾਉਣਾ।
ਹਾਂ, ਉਹਨੇ ਤਾਂ ਹਾਲੇ ਮੈਨੂੰ ਲੱਗਦਾ ਕੱਟਿਆ ਵੀ ਨਹੀਂ ਹੋਣਾ ਜੀ।
ਠੀਕ। ਕੱਟਿਆ ਨੀ, ਕਹਿੰਦੀ ਸੀ ਮੈਨੂੰ ਅੱਜ ਮੇਰੇ ਵਾਲਾ ਵੀ ਅੱਜ ਲੈ ਕੇ ਆਊ ਉਹ ਸੂਟ।
ਅੱਛਾ ਜੀ।
ਹਾਂ,
ਚਲੋ।
ਦੁੱਧ ਲਿਆਵਾਂ ਜਿੱਥੇ ਜਾ ਕੇ ਮੈਂ?
ਵਧੀਆ ਗੱਲ ਆ। ਹਾਂ, ਦੁੱਧ ਲਿਆਓ, ਚਾਹ ਧਰ ਲੈਣੀ।
ਤੁਸੀਂ ਚਾਹ ਧਰ ਲਓ, ਮੈਂ ਦੁੱਧ ਲਿਆਉਣੀ ਆ, ਸਾਈਕਲ ਤੇ ਜਾਊ ਬੰਬੂ ਕਾਟ ਤੇ।
ਹਾਂ, ਸਹੀ ਗੱਲ। ਹਾਂ। ਹੋਰ ਬਈ ਜੁੜੇ ਰਹੋ ਸਾਡੇ ਨਾਲ।
ਹੈ।
ਮੈਂ ਕਿਹਾ ਜੁੜੇ ਰਹੋ ਸਾਰੇ ਜਾਣੇ ਸਾਡੇ ਨਾਲ।
ਸਾਡੇ ਬਲੌਗ ਨਾਲ, ਹਾਂ।
ਤੁਹਾਨੂੰ ਦਿਖਾਵਾਂਗੇ ਅੱਜ ਵਿਆਹ ਵੀ ਬਾਕੀ।
ਸਾਰਾ ਇੰਜੋਏ ਕਰਾਵਾਂਗੇ, ਲਾਈਵ ਵੀ ਚਲਾਵਾਂਗੇ।
ਹਾਂ, ਸਹੀ ਗੱਲ ਹੈ।
ਉਹ ਚੱਕ ਲਈ ਜੱਸੇ ਆਪਣਾ ਉਹ ਚਾਰਜਰ ਜਾਂ ਕੀ ਕਹਿੰਦੇ ਹੁੰਦੇ ਉਹਨੂੰ,
ਕਿਹੜਾ ਜੀ?
ਨਾ ਭੁੱਲ ਗਈ ਮੈਂ ਉਹਦਾ, ਪਾਵਰ ਬੈਂਕ।
ਪਾਵਰ ਬੈਂਕ, ਹਾਂ, ਠੀਕ ਹੈ, ਠੀਕ ਹੈ।
ਪਾਵਰ ਬੈਂਕ ਚੱਕ ਲਈ। ਸਾਡੀ ਮੋਟੋ ਨੇ ਵੀ ਖਾਦਾ, ਕਹਿੰਦੀ ਮੈਨੂੰ ਬਾਬਾ ਜੀ ਨੇ ਚਾਹ ਦਿੱਤੀ, ਗੁਰੂ ਘਰ ਵਾਲਿਆਂ ਨੇ, ਸੜੀਆਂ ਜਿਹੀਆਂ ਨੇ ਮੈਨੂੰ ਚਾਹ ਵੀ ਨਹੀਂ ਦਿੱਤੀ। ਚਾਹ ਕਿਉਂ ਨਹੀਂ
ਕੋਈ ਨੀ ਪੁੱਛਦਾ ਹੁੰਦਾ ਹਨਾ ਵਿਆਹ ਵਾਲੇ ਨੂੰ।
ਆਪ ਹੀ ਤਿਆਰ ਹੋਣ ਦੇ ਇੰਨਾ ਟਾਈਮ ਲਾ ਦਿੰਦੀ ਆ ਦੀਦੀ।
ਤਾਂ ਹੀ ਤਾਂ ਕਹਿੰਦੇ ਕੋਈ ਨੀ ਪੁੱਛਦਾ।
ਆਉਂਦੇ? ਨਹੀਂ ਸੁੱਖੋ ਨਹੀਂ ਤਿਆਰ ਹੋਣ।
ਆਉਣਗੇ ਦੀਦੀ, ਹਜੇ ਸਮਾਨ ਹੀ ਨਿਕਲਿਆ ਉਹਨਾਂ ਦਾ।
ਅੱਛਾ, ਅਸੀਂ ਵੀ ਤਾਂ ਹੀ ਇੱਕ ਪਰੌਂਠਾ ਖਾ ਲਿਆ। ਮੈਂ ਕਹਿੰਦਾ ਸਾਨੂੰ ਮੁੜ ਕੇ ਟਾਈਮ ਨਹੀਂ ਲੱਗਣਾ। ਪਰੌਂਠਾ ਖਾ ਕੇ ਫਿਰ ਅਸੀਂ ਤੇਜ਼ਾਬ ਵਾਲਾ ਕੈਪਸੂਲ ਲੈ ਲਾਂਗੇ।
ਮਹਿੰਦੀ ਲਗਾਈ। ਇਹ ਕਿੱਥੋਂ ਲਾਈ ਤੁਸੀਂ?
ਘਰੇ ਆਏ ਸੀ ਭਾਈ ਜੀ।
ਮੈਂ ਕਿਹਾ ਪਰੌਂਠਾ ਖਾ ਕੇ ਇੱਕ ਇੱਕ ਤੇਜ਼ਾਬ ਵਾਲਾ ਕੈਪਸੂਲ ਲੈ ਲਾਂਗੇ। ਫਿਰ ਉੱਥੇ ਪਕੌੜੇ ਨਹੀਂ ਖਾਣੇ ਤੁਹਾਡੇ ਵਿਆਹ 'ਚ?
ਕਿੱਥੇ ਇਹਨਾਂ ਦੇ ਜੀ?
ਪੱਖੋ ਹਨਾ।
ਹਾਂ, ਕੈਂਚੀ ਉਹ ਕੈਂਚੀਆਂ ਪੈਲਸ ਹਾਂ।
ਅਜਮੇਰ 'ਚ ਇਹ ਤਾਂ ਮੋੜਾਂਗਾ।
ਨਹੀਂ ਨਹੀਂ ਨਹੀਂ, ਨਵਦੀਪ।
ਨਵਦੀਪ। ਮੈਂ ਵੀ ਖਾਣਾ ਪਰੌਂਠਾ, ਕਹਿੰਦੇ ਮੈਨੂੰ ਕਿਸੇ ਨੇ ਨਹੀਂ ਪੁੱਛਿਆ।
ਚੱਕ ਲਈ
ਹੋਰ ਵੀਰੇ ਚਾਹ ਵੀ।
ਕੀ ਆਇਆ ਤੁਹਾਡੀ ਰਿਪੋਰਟ 'ਚ?
ਮੇਰੇ ਤਾਂ ਉਹੀ ਇਨਫੈਕਸ਼ਨ ਜਿਹੜੀ ਪਹਿਲਾਂ ਵਧੀਆ ਹੁੰਦੀ ਸੀਗੀ, ਉਹਦੇ ਕਰਕੇ ਸੀਆਰਪੀ ਵਧੀਆ ਆ।
ਸੀਆਰਪੀ। ਬਈ ਇਹੀ ਤਾਂ ਪੰਗਾ ਪਾਉਂਦੀ ਹੈ।
ਫਿਰ ਤੁਸੀਂ ਨਾ ਖਾਈਓ ਅੱਜ ਵਿਆਹ 'ਚ ਕੁਛ।
ਕਿਉਂ ਨਾ ਖਾਵਾਂਗੇ?
ਹਾਂ।
ਵੀਰ ਜੀ, ਚਾਹ ਦਿਓ।
ਕਿਉਂ ਨਾ ਖਾਵਾਂਗੇ? ਵਿਆਹ 'ਚ ਤਾਂ ਖਾਵਾਂਗੇ।
ਆਪਦੇ ਵਿਆਹ 'ਚ ਕਿਸੇ ਤੋਂ ਨਹੀਂ ਖਾਧਾ ਜਾਂਦਾ ਹੁੰਦਾ ਬਈ।
ਮੇਰਾ ਕਿਹੜਾ ਆਪਦਾ ਹੈਗਾ, ਤੇਰਾ ਹੈਗਾ।
ਇਹਨਾਂ ਦਾ ਕਿਹੜਾ ਆਪਦਾ ਵਿਆਹ ਗਾ, ਤੁਹਾਡਾ ਵਿਆਹ ਗਾ, ਅਸੀਂ ਤਾਂ ਖਾਵਾਂਗੇ।
ਨਹੀਂ, ਤੁਸੀਂ ਤਾਂ ਖਾ ਸਕਦੇ ਹੋ, ਮੈਂ ਆਪਦੀ ਗੱਲ ਕਰ ਰਿਹਾ।
ਹਾਂਜੀ ਜੀ, ਕਰਤਾ ਰੈਡੀ ਜੀ।
ਹੋ ਗਏ ਰੈਡੀ ਮੈਂ ਕਿਹਾ, ਹੋ ਗਏ ਰੈਡੀ ਮੈਂ ਕਿਹਾ।
ਹੱਸਦੇ ਤਾਂ ਬਈ ਅਸੀਂ ਤਾਂ ਆ ਗਏ ਹਨਾ, ਜਮਾ ਓਕੇ ਵਾ ਵੀ ਵਿਆਹ ਜਾਣ ਲੱਗਦੇ ਸੀ, ਪਰਸ ਚੱਕ ਲਿਆ ਸੀਗਾ। ਇਹ ਭਾਬੀ ਹੁਣੀ ਆ ਗਏ ਰੈਡੀ ਹੋਣ। ਆਪਾਂ ਇਹਨਾਂ ਨੂੰ ਟਾਈਮਿੰਗ ਦਿੱਤੀ ਸੀ 5 ਵਜੇ ਦੀ, ਇਹ ਆ ਗਏ 4 ਵਜੇ। ਸਾਨੂੰ ਐ ਸੀਗਾ ਵੀ 4 ਵਜੇ, ਮਤਲਬ 5 ਵਜੇ ਅਸੀਂ ਵਾਪਸੀ ਕਰ ਲਾਂਗੇ।
ਹੂੰ।
ਆਹ ਹੁੰਦੀ ਆ ਸਲੂਨ ਵਾਲਿਆਂ ਦੀ ਲਾਈਫ। ਉਹ ਕਹਿੰਦੇ ਨੇ ਹੁੰਦੇ, ਤੁਮ ਘੂਮਣੇ ਕਿਉਂ ਨਹੀਂ ਜਾਤੇ?
ਸਹੀ ਗੱਲ ਹੈ।
ਉਹ ਚੱਕ ਕੇ ਥ੍ਰੈਡ ਜਾਂ ਸੀਜ਼ਰ ਸੂਜ਼ਰ ਦਿਖਾ ਦਿੰਦੇ ਆ ਹਨਾ, ਵੀ ਆਹ ਲਾਈਫ ਹੁੰਦੀ ਆ ਸਲੂਨ ਵਾਲਿਆਂ ਦੀ।
ਹੂੰ। ਸਹੀ ਗੱਲ ਹੈ।
ਪੀ ਲਾ।
ਚਲੋ ਮਤਲਬ ਕਰਦੇ ਤਾਂ ਆਪਾਂ ਆਪਦੇ ਪੇਟ ਲਈ ਆ ਸਾਰਾ ਕੁਝ
ਪੀ ਲਾ।
ਕੀ ਆ ਕਮਲਾ, ਕੀ ਦਾ ਕਹੇ?
ਹਨਾ, ਆਪਦੇ ਘਰ ਚਲਾਉਣ ਲਈ, ਪਰ ਫਿਰ ਵੀ ਥੋੜਾ ਇੰਜੋਏ ਵੀ ਹੁੰਦਾ ਗਾ ਹਨਾ।
ਥੋੜਾ ਜਿਹਾ ਦੀਦੀ ਆਪਦਾ ਵੀ ਇੰਜੋਏ ਹੋਣਾ ਚਾਹੀਦਾ। ਹੂੰ।
ਤੇ ਫਿਰ ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਰੈਡੀ ਕਰਕੇ ਹੀ ਜਾਵਾਂਗੇ, ਕੋਈ ਗੱਲ ਨੀ, ਜਾਇਆ ਗਿਆ ਤਾਂ ਚਲੇ ਜਾਵਾਂਗੇ, ਤੇ ਨਹੀਂ ਤਾਂ ਫਿਰ ਸਟਾਰ ਡਾਇਮੰਡ ਤੇ ਖਾਣਾ ਖਾ ਕੇ ਆ ਜਾਵਾਂਗੇ, ਰਾਤ ਦਾ ਡਿਨਰ ਕਰ ਆਵਾਂਗੇ।
ਚਲੋ।
ਇੱਧਰ ਦੇਖੋ ਸਰਦਾਰ ਸਾਹਿਬ ਬੰਨ ਕੇ ਰੈੱਡ ਪੱਗ ਪਾ ਕੇ ਬਲੇਜ਼ਰ, ਚੱਲ ਵੀ ਅੱਧੀ ਤਿਆਰੀ।
ਸਾਨੂੰ
ਚੰਨ ਵੀ ਨੂੰ ਤਾਂ ਮੌਜਾਂ ਨੇ ਵੀ ਟਿਊਸ਼ਨ ਤੇ ਛੁੱਟੀ ਵੱਜ ਗਈ।
ਹੂੰ।
ਕੋਈ ਨਾ, ਸਟਾਰ ਡਾਇਮੰਡ ਦੇ ਨਾਲ ਉਹ ਵੀ ਆ, ਕੀ ਨਾਮ ਹੁੰਦਾ ਉਹਦਾ?
ਆਊਟਲੈਟ।
ਹਾਂ, ਉੱਥੇ ਘੁੰਮੇ ਆਵਾਂਗੇ।
ਉੱਥੇ ਘੁੰਮਿਆ ਹੋਈ।
ਸਹੀ ਗੱਲ ਆ।
ਚਲੋ ਕੋਈ ਗੱਲ ਨਹੀਂ, ਕੰਮ ਵਿੱਚ ਪਰ ਮੈਂ ਕਹਿੰਦੀ ਨਾ ਜੋ ਵੀ ਬਾਬਾ ਜੀ ਕਰਾਉਂਦੇ ਆ ਨਾ, ਭਲੇ ਲਈ ਕਰਾਉਂਦੇ ਆ।
ਚੱਲ ਕੋਈ ਨੀ ਚੱਲ। ਹੂੰ, ਇਹ ਤਾਂ ਹੈ।
ਹੋ ਸਕਦਾ ਵੀ ਇਹ ਆਏ ਆ ਰੈਡੀ ਹੋਣ, ਕੀ ਪਤਾ ਕੋਈ ਬਲਾਈ ਡਰੀ ਹੋਵੇ। ਮੈਂ ਇਹ ਚੀਜ਼ ਨੂੰ ਬਹੁਤ ਮੰਨਦੀ ਆ ਹਨਾ, ਵੀ ਆਪਾਂ ਜਾਣਾ ਸੀਗਾ, ਪਰ ਜੋ ਵੀ ਬਾਬਾ ਜੀ ਕਰਾਉਂਦੇ ਆ ਤਾਂ ਬਸ ਸਹੀ ਆ, ਓਕੇ ਦੀ ਰਿਪੋਰਟ ਹੁੰਦੀ ਆ।
ਹੂੰ। ਸਹੀ ਹੈ ਜੀ। ਹੂੰ। ਹੂੰ।
ਆਪਾਂ ਰੈੱਡ ਰੈੱਡ ਸੂਟ ਪਾ ਕੇ
ਮੈਂ ਕੁਝ ਨਹੀਂ ਬੋਲਦਾ ਬਾਈ, ਮੇਰੇ ਕਿੰਨੇ ਹੈਗਾ।
ਨਹੀਂ ਵੀਰ ਜੀ, ਕੋਈ ਤਾਂ ਤੁਸੀਂ ਆਦਾ ਦੋ ਨਾ ਪੁਆਇੰਟ।
ਆ ਵੀ ਇੰਨਾ ਵਧੀਆ ਹੋ ਕਰਕੇ।
ਹਾਂ।
ਮੈਂ ਤਾਂ ਤਿਆਰ ਹੋਇਆ ਸੀਗਾ, ਮੈਨੂੰ ਪਤਾ ਸੀ ਵੀ ਇਹਨਾਂ ਨੇ ਆਉਣਾ ਹੈ ਤਿਆਰ ਹੋਣ, ਮੈਂ ਤਾਂ ਹੀ ਤਿਆਰ ਹੋਇਆ ਸੀਗਾ।
ਟਾਈਮਿੰਗ ਸੀ। ਵੀਰ ਜੀ ਕਹਿੰਦੇ ਮੈਂ ਤਾਂ ਤਿਆਰ ਹੋਇਆ ਸੀ ਵੀ ਇਹਨਾਂ ਨੇ ਰੈਡੀ ਹੋਣ ਆਉਣਾ। ਦੇਖੋ,
ਜੱਸੇ ਵੀ ਐ ਤਾਂ ਰੈਡੀ ਆ, ਆਪਦੀ ਲੁੱਕ ਵੀ ਦਿਖਾ, ਆਪਦੀ ਲੁੱਕ ਨਹੀਂ ਦਿਖਾਉਂਦੀ ਜੱਸੇ।
ਉਹ ਦੇਖੋ, ਸੂਟ ਪਾਇਆ ਹੋਇਆ ਤਾਂ।
ਜਾਣਾ ਜੱਸੇ ਨੇ ਵੀ ਨਾਲ ਸੀ। ਜੱਸੇ ਕਹਿੰਦੀ ਆ ਕਿ ਦੀਦੀ ਤੁਸੀਂ ਜਾਓ ਮੈਰਿਜ ਤੇ, ਵੀ ਮੈਂ ਇਹਨਾਂ ਨੂੰ ਅਟੈਂਡ ਕਰ ਲੈਂਦੀ ਆ। ਮੈਂ ਕਿਹਾ ਨਾ ਜੱਸੇ, ਇਹ ਚੀਜ਼ ਨਹੀਂ ਹੋ ਸਕਦੀ, ਜਾਵਾਂਗੇ ਤਾਂ ਇਕੱਠੇ ਜਾਵਾਂਗੇ, ਨਹੀਂ ਜਾਂਦੇ ਨਹੀਂ ਫਿਰ। ਫਿਰ ਮੈਂ ਕਿਹਾ ਮੇਰਾ ਜੀ ਨਹੀਂ ਲੱਗਣਾ ਉੱਥੇ।
ਹਾਂਜੀ।
ਕਿਉਂ?
ਕੁਛ ਨਹੀਂ ਸੀ ਹੁੰਦਾ ਦੀ।
ਨਹੀਂ ਨਹੀਂ, ਐ ਫਿਰ ਔਖਾ ਜਿਹਾ ਲੱਗਦਾ ਨਾ।
ਕੋਈ ਨਾ, ਮੰਮੀ ਨੂੰ ਵੀ ਲੈ ਚੱਲਾਂਗੇ ਸਟਾਰ ਡਾਇਮੰਡ ਤੇ।
ਤਾਂ ਮਾਮੀ ਨੂੰ ਵੀ ਲੈ ਚੱਲਾਂਗੇ ਸਟਾਰ ਡਾਇਮੰਡ ਤੇ, ਉਹ ਤਾਂ ਲੈ ਕੇ ਹੀ ਜਾਣਾ।
ਦੇਖੋ, ਮੈਂ ਨਹੀਂ ਜਾਂਦੀ ਚੱਲ।
ਇੱਕ ਚੀਜ਼ ਹੋਰ, ਅਸੀਂ ਵਿਆਹ ਨਾ ਲਾਈਵ ਦੇਖੀ ਜਾਂਦੇ ਆ, ਵੀ ਜੇ ਮੁੱਕ ਗਿਆ ਤਾਂ ਜਾਂਦੇ ਨਹੀਂ, ਜੇ ਅੱਧ ਵਿਚਾਲਾ ਜਿਹਾ ਹੋਇਆ ਫਿਰ ਵਗ ਜਾਂਗੇ।
ਹੂੰ।
ਲਾਈਵ ਦੇਖੀ ਜਾਂਦੇ ਉਹਨਾਂ ਦਾ ਵਿਆਹ।
ਹਾਂਜੀ, ਸਹੀ ਹੈ।
ਛੱਡੋ ਮੰਮਾ ਜੀ, ਉੱਥੇ ਨਾ।
ਲੋ ਬਈ, ਹੁਣ ਆਪਾਂ ਚੱਲੇ ਮੈਰਿਜ ਤੇ। ਬਸ ਐਂ ਜੀ ਹੋ ਗਏ ਰੈਡੀ ਤੇ ਸਾਰਿਆਂ ਨੂੰ ਮੈਂ ਰੈਡੀ ਕਰਤਾ, ਇੱਧਰ ਮੈਡਮ ਨੂੰ ਵੀ ਰੈਡੀ ਕਰਤਾ ਸੀਗਾ। ਵਧੀਆ ਲੱਗਿਆ ਜੀ?
ਹਾਂਜੀ ਹਾਂਜੀ।
ਬਹੁਤ ਘੱਟ ਟਾਈਮ 'ਚ ਬਈ ਲੱਗਦਾ ਮੈਨੂੰ। ਕਿੰਨੇ ਟਾਈਮ ਹੋ ਗਏ?
ਲੈ ਲੈ, ਤੂੰ ਨਹੀਂ ਜਾਂਦਾ ਵਿੱਚ।
5:30 ਹੋ ਗਏ, 5:30 ਹੋ ਗਏ ਤੇ ਅਸੀਂ ਹੁਣ ਜਾਂਦੇ ਆ ਮੈਰਿਜ ਤੇ। ਜਾਂਦੇ ਵੀ ਤਾਂ ਕਿਉਂਕਿ ਆਪਾਂ ਲਾਈਵ ਦੇਖੀ ਜਾਂਦੇ ਆ ਤੇ ਸ਼ਗਨ ਪਈ ਜਾਂਦਾਗਾ। ਜੇ ਲਾਈਵ ਨਾ ਦੇਖਦੇ ਤਾਂ ਸ਼ਾਇਦ ਨਾ ਜਾਂਦੇ, ਤੇ ਲਾਈਵ ਮਤਲਬ ਸ਼ਗਨ ਪਈ ਜਾਂਦਾ ਤਾਂ ਫਟਾਫਟ ਸ਼ਗਨ ਦੇ ਕੇ ਅਸੀਂ ਆ ਜਾਂਗੇ। ਚਲੋ ਦਿਖਾਉਣੇ ਆ ਤੁਹਾਨੂੰ ਵਿਆਹ, ਆ ਜਾਓ।
ਇੱਕ ਵਾਰੀ ਤਾਂ ਮੈਂ ਲੂੰ।
ਲੋ ਬਈ,
ਪੈਂਦੀ ਆ ਲਸਕੋਰ?
ਪੈਂਦੀ ਸਕੋਰ ਲਸ਼ਕੋਰ, ਪਰ ਕੱਲੀ ਲਿਪਸਟਿਕ ਲਿਪਸਟਿਕ ਲਾ ਕੇ ਹਨਾ ਆਪਾਂ ਆ ਹੁੰਦੇ ਆ ਵਿਆਹ ਬਈ ਸਲੂਨਾਂ ਵਾਲਿਆਂ ਦੇ।
ਡਾਡਾ ਜੀ
ਸਾਡੇ ਜੱਸੇ ਦੇਖ ਲਓ, ਜੱਸੇ ਦੇਖ ਲਓ ਸਾਡੇ, ਉਹ ਸੇ ਆਪਣੀਆਂ ਦੁਕਾਨਾਂ ਉਧਰ ਤੇ ਜਾ ਰਹੇ ਆ ਬਈ।
ਨਹੀਂ ਪੈਂਦੀ ਆ ਲਸਕੋਰ ਤਾਂ ਪੂਰੀ ਪੈਂਦੀ ਆ।
ਜੁੱਤੇ ਵੀ ਆਪਾਂ ਤਾਂ ਪਾਪਾ ਦਾ ਚੁੰਗੀ ਤੇ ਮੰਗਾ ਲਈ ਵੀ ਉੱਥੇ ਫੜਾ ਜਾ ਪਾਪਾ, ਸਾਡੇ ਕੋਲੇ ਟਾਈਮ ਨਹੀਂ ਹੈਗਾ ਇੰਨਾ। ਆ ਗਿਆ ਪਾਪੇ ਦਾ ਫੋਨ।
ਆ ਗਿਆ ਬਾਪੇ ਦਾ।
ਉਧਰ ਕਰ। ਓਕੇ।
ਇੱਥੇ ਟਾਪਟਾ ਰੰਗਦਾਰ ਮਿਲਦਾ ਹੈ।
ਨੀਚੇ ਕਰ, ਨੀਚੇ। ਦੀਦੀ, ਆ ਕੀ ਕਰੀ ਜਾਂਦੇ ਹੋ?
ਨੀ ਭੈਣੇ, ਮੈਂ ਤਾਂ ਸਵੇਰ ਦੀ ਕ੍ਰੌਕਸ ਦੇ ਵਿੱਚ ਆਹੀ ਪਾਈ ਬੈਠੀ ਜੁੱਤੀ। ਮੈਂ ਕਿਹਾ ਘਰੋਂ ਉਹ ਪਾਪਾ ਉੱਥੇ ਰਾਹ ਚ ਆਉਂਦਾ ਜੁੱਤੀ ਫੜਾਉਣ, ਮੈਂ ਕਿਹਾ ਉੱਥੇ ਪਾ ਲੂੰ ਜੁੱਤੀ।
ਫਿਰ ਆਪਾਂ ਪਾ ਲਈ ਨਾ, ਹੁਣ ਠੰਡ ਤਾਂ ਹੁੰਦੀ ਜਾਂਦੀ ਹੈ ਨਾਲ ਹੀ।
ਲੈ ਜੁੱਤੀ ਚ ਜਰਾਬਾਂ ਕੀ ਸੋਹਣੀਆਂ ਲੱਗਣਗੀਆਂ, ਲੈ ਜਲੂਸ ਕਢਾਉਣਾ ਮੇਰਾ।
ਲੈ ਜਰਾ।
ਉਹ ਰਾਤ ਨੂੰ ਉੱਥੇ ਕਿਹਨੇ ਦੇਖਣਾ ਹੁਣ।
ਲੈ ਨਾ ਦੇਖੋ, ਮੈਂ ਤਾਂ ਪੋਲਕੀ ਵੀ ਰਹਿ ਗਈ ਹੱਥ 'ਚ।
ਅੱਜ ਤਾਂ ਜਮਾ ਓਕੇ ਓਕੇ ਦੀ ਰਿਪੋਰਟਾਂ ਹੋਈਆਂ ਪਈਆਂ ਨੇ।
ਬਸ ਬਸ।
ਗੁੱਚੀ ਦਾ ਪਰਫਿਊਮ ਲਿਆਉਂਦਾ, ਉਹ ਵੀ ਨਹੀਂ ਲਾਇਆ। ਰਾਤ ਕਹਿੰਦੇ ਗੁੱਚੀ ਦਾ ਪਰਫਿਊਮ ਕਹਿੰਦੇ।
ਗੁੱਚੀ ਦਾ ਨਹੀਂ, ਗੋਲੀ ਵਾਲਾ।
ਆ ਦੇਖ ਲਓ ਭਾਈ, ਮੇਰਾ ਪਾਪਾ ਮੇਰੇ ਜੁੱਤੀਆਂ ਐ ਚੱਕਦਾ।
ਬੁੱਗੂ ਕਿੱਥੇ ਹੈ ਮੇਰਾ?
ਆ ਲੈ ਜਾ ਪਾਪਾ ਮੇਰੇ ਕ੍ਰੋਕਸ ਘਰੇ।
ਤੂੰ ਹੁਣ ਨਾ ਪੁੱਤ ਆਵਾ ਟਾਈਮ ਨਾਲ ਮੁੜੋ, ਨੇਰੇ ਕਰਕੇ ਆਉਂ ਕਿਤੇ।
ਨਾ ਨਾ, ਟਾਈਮ ਨਾਲ ਹੀ ਮੁੜ।
ਪਾਪਾ, ਅਸੀਂ ਤਾਂ ਖਾ ਪੀ ਕੇ ਆਵਾਂਗੇ।
ਨਾ ਨਾ, ਮੈਂ ਤਾਂ ਨੱਚਦਾ ਹੀ ਜਾਣ ਦੀਆਂ ਤਿਆਰੀਆਂ। ਲੋਕ ਮੁੜੀ ਜਾਂਦੇ ਆ, ਅਸੀਂ ਆਏ ਆ। ਚੱਲ ਕੋਈ ਨਾ, ਆਪਾਂ ਕੰਮ ਹੀ ਇਹ ਜਿਹੇ ਆਪਣੇ।
ਆ ਦੇਖੋ ਬਈ, ਵਿਆਹ ਖਤਮ ਹੋ ਗਿਆ, ਅਸੀਂ ਹੁਣ ਸਟਾਰਟਿੰਗ ਕਰਨ ਜਾ ਰਹੇ ਹਾਂ। ਸਾਰਾ ਖਾਲੀ।
ਮੇਕਅਪ ਉਵੇਂ ਪਿਆ ਨਾ ਇਸੇ ਕੋਲੇ ਹੋ ਕੇ ਬਣਾਏ ਸੀ, ਕੋਲੇ ਹੋ ਕੇ।
ਲਓ ਜੀ, ਚੱਲੇ ਅਸੀਂ। ਇੰਨਾ ਕੀ ਟਾਈਮ ਸੀ।
ਲੋ ਬਈ, ਹੁਣ ਜਾ ਕੇ ਫੇਰ ਆਪਾਂ ਕੰਮ ਕਰਨਾਗਾ, ਹਾਈਲਾਈਟ ਕਰਨੇ ਆ ਕਿਸੇ ਦੇ ਹੇਅਰ, ਤੇ ਵਿਚਾਰੇ ਉਹ ਡਿੱਕੀ ਜਾਂਦੇ ਆਪਾਂ ਨੂੰ। ਉਹਨਾਂ ਦਾ ਵੀ ਕਰਾਂਗੇ ਕੰਮ ਹੁਣ ਜਾ ਕੇ।
ਮੈਂ ਤਾਂ ਘਰੇ ਜਾਉ।
ਤੁਸੀਂ ਘਰੇ ਵਗ ਜਾਓ ਚੰਨ ਵੀਰ।
ਮੈਂ
ਮੈਂ ਕਿਹਾ ਘਰੇ ਵਗ ਜੀ ਤੂੰ।
ਜਿਹੜੀ ਉਹ ਤੂੰ ਲਾਈ ਸੀ ਟੇਪ ਦੀ ਹਨਾ, ਤੇਰੇ ਹੇਅਰ ਤੋਂ ਮਿਲੀ।
ਜੱਸੇ, ਸੂਟ ਤਾਂ ਆਪਾਂ ਇਹ ਸਮਾ ਲਿਆ ਸੀ ਰੈੱਡ, ਵੀ ਆਪਾਂ ਹੀ ਦਿਖਾਂਗੇ ਉੱਥੇ।
ਅਰੇ ਹਾਂਜੀ ਦੀ।
ਹੈ ਖਾ ਕੇ ਰੋਟੀ ਦੇ ਕੇ ਸ਼ਗਨ ਭੱਜੇ।
ਗੱਲ ਕਰ ਹੋਈ ਆਪਾਂ ਦੀਦੀ, ਬਸ ਟਾਈਮ ਹੀ ਨਹੀਂ ਜਿਹੜੀ ਗੱਲ।
ਟਾਈਮ ਹੀ ਨਹੀਂ ਉਸੇ। ਚੱਲ ਕੋਈ ਨਾ, ਪ੍ਰਮਾਤਮਾ ਆਪਾਂ ਨੂੰ।
ਮੈਨੂੰ ਐ ਲੱਗਦਾ ਵੀ ਆਪਾਂ ਨੂੰ ਢਿੱਲ ਵਾਲੇ।
ਲੋ ਬਈ, ਪਹੁੰਚ ਗਏ ਸੀ ਅਸੀਂ ਆਪਣੇ ਸਲੂਨ ਦੇ ਉੱਪਰ।
ਹੈਗੇ ਫੇਰ ਤਾਂ ਆ ਗਏ ਜੀ।
ਹੁਣ ਇਹਨਾਂ ਦਾ ਭੈਣ ਹੋਰਾਂ ਦਾ ਕੰਮ ਕਰਾਂਗੇ।
ਹਾਂਜੀ।
9 ਵੱਜ ਜਾਣਗੇ।
ਹੂੰ।
ਚਲੋ ਕੋਈ ਨਾ, ਵਧੀਆ ਵਧੀਆ ਕਰਕੇ ਤੋਰਾਂ। ਲੋ ਬਈ, ਦਿਖਾਵਾਂਗੇ ਤੁਹਾਨੂੰ ਇਹਨਾਂ ਦਾ ਰਿਜ਼ਲਟ ਵਾਲਾਂ ਦਾ।
ਕੀ ਕਰ ਰਹੇ ਹੋ ਮੈਮ ਤੁਸੀਂ?
ਹਾਈਲਾਈਟ। ਮੈਂ ਬਲੌਗ ਬਣਾ ਰਹੀ ਹਾਂ, ਤੁਸੀਂ ਹਾਈਲਾਈਟ।
ਮੈਂ ਇਹ ਪੁੱਛਿਆ ਸੀ ਮੈਂ ਕੀ ਕਰ ਰਹੇ ਹੋ ਤੁਸੀਂ, ਕਿਹਾ ਹਾਈਲਾਈਟ। ਮੈਂ ਤਾਂ ਇਹ ਪੁੱਛਿਆ ਵੀ ਕੀ ਕਰ ਰਹੇ ਹੋ ਤੁਸੀਂ ਮੋਬਾਈਲ ਲੈ ਕੇ।
ਮੈਂ ਬਲੌਗ ਬਣਾਈ ਜਾਂਦੀ ਹਾਂ।
ਹਾਂਜੀ, ਬਸ ਚੱਲੇ ਘਰਾਂ ਨੂੰ।
ਐ ਤਾਂ ਬਾਅਦ ਚ ਜਾਵਾਂਗੇ ਆਪਾਂ, ਹੁਣ ਜਦੋਂ ਬਣਾਵਾਂਗੇ ਨਾ ਫਿਰ
ਹੁਣ ਤਾਂ ਆਪਾਂ ਜੱਸੇ ਨੂੰ ਛੱਡਣ ਜਾਂਦੇ ਹਾਂ। ਜੱਸਾ ਕਹਿੰਦੀ ਅੱਧਾ ਟ੍ਰੀਟਮੈਂਟ ਮੈਂ ਘਰੇ ਕਰ ਦੂੰ ਇਹਨਾਂ ਦਾ, ਕਹਿੰਦੀ ਅੱਧਾ ਟ੍ਰੀਟਮੈਂਟ ਮੈਂ ਘਰੇ ਕਰ ਦੂੰ।
ਇਹ ਮੇਰਾ ਫੋਨ ਦੇਖੀ ਜੈਕਟ ਚ ਹੈਗਾ ਆ, ਜੈਕਟ ਚ ਆਹ ਦੇ ਹੱਥ ਚ ਤਾਂ ਲਈ ਫਿਰਦੀ ਆ।
ਬਾਏ।
ਬਾਏ ਦੀ।
ਠੀਕ ਹੈ ਦੀਦੀ, ਚਾਚੀ ਕਿਵੇਂ ਜੀ?
ਠੀਕ ਹੈ ਜੀ, ਬਸ ਬਸ। ਲੋ ਜੀ, ਪਹੁੰਚ ਗਏ ਸੀ ਆਪਾਂ ਘਰੇ। ਵਿਆਹ ਵੀ ਜਾਏ, ਜੱਸੇ ਨੂੰ ਵੀ ਛੱਡਿਆ ਏ, ਸਾਰਿਆਂ ਨੂੰ ਰੈਡੀ ਵੀ ਕਰਤਾ।
ਕਿੰਨੇ ਜਾਣੇ ਸੀ ਰੈਡੀ ਹੋਣ ਵਾਲੇ ਅੱਜ?
ਅੱਜ ਸੀਗੇ 8-9 ਜਾਣੇ ਸੀਗੇ।
ਹਾਂ, ਦੋ ਤਾਂ ਸ਼ਾਮ ਨੂੰ ਸੀਗੇ, 6 ਸਵੇਰੇ, 7 ਸਵੇਰੇ ਸੀਗੇ, ਇੱਕ ਬ੍ਰਾਈਡਲ,
9 10, 10 ਜਾਣੇ ਸੀਗੇ।
10 ਜਣੇ ਦਾ ਮੇਕਅਪ ਸੀ ਅੱਜ।
ਹਾਂ, ਬਹੁਤ ਬਾਬਾ ਜੀ ਦੀ ਮਿਹਰ ਆ ਬਈ, ਬਹੁਤ ਜ਼ਿਆਦੇ ਹਨਾ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ thank you, ਇੰਨੀ ਸਪੋਰਟ ਕਰ ਰਹੇ ਹੋ, ਤੇ ਬਾਬਾ ਜੀ ਤੁਹਾਨੂੰ ਸਦਾ ਖੁਸ਼ ਰੱਖਣ ਤੇ ਬਲੌਗ ਨੂੰ ਬੜਾ ਸਾਰਾ ਪਿਆਰ ਦਿਓ। ਤੇ ਇੱਥੇ ਹੀ ਆਪਾਂ ਬਲੌਗ the and ਕਰਦੇ ਹਾਂ।
Bye bye.
<laughs> Bye, ਜਿਉਂਦੇ ਵਸਦੇ ਰਹੋ, ਬਾਬਾ ਜੀ ਤੁਹਾਨੂੰ ਸਦਾ ਖੁਸ਼ ਰੱਖਣ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Thank you so much.
ਤੇ ਸਾਨੂੰ ਨਵੇਂ ਨਵੇਂ ਆਈਡੀਆ ਦੱਸਦੇ ਰਹੋ ਵੀ ਬਲੌਗ ਕਿਵੇਂ ਬਣਾਈਦਾ ਹੁੰਦਾ ਹੈਗਾ, ਕਿਉਂਕਿ ਸਾਨੂੰ ਤਾਂ ਪਤਾ ਨਹੀਂ ਹੈ ਵੀ ਕਿਵੇਂ ਸ਼ੁਰੂਆਤ ਕਰੀਦੀ ਆ, ਕਿਵੇਂ ਐਂਡ ਕਰੀਦਾ ਹੈਗਾ, ਸਾਨੂੰ ਕੁਝ ਨਹੀਂ ਪਤਾ ਇਸ ਬਾਰੇ।
ਹਾਂ ਹਾਂ, ਸਹੀ ਹੈ। ਹਾਂ ਹਾਂ, ਤੇ ਕਮੈਂਟ ਕਰ, ਹਾਂ, ਕਮੈਂਟ ਰਾਹੀਂ ਦੱਸ ਦਿਆ ਕਰੋ।
ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ, ਹੈ ਨਾ? ਹਾਂ, thank you, bye.
Thank you so much, bye.